ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅ, ਪ੍ਰਮਾਤਮਾ ਦੀ ਮਿਹਰ ਭਰਿਆ ਹੱਥ ਹਮੇਸ਼ਾ ਤੁਹਾਡੇ ਸਿਰਾਂ ਤੇ ਬਣਾ ਕੇ ਰੱਖੇ। ਤਾਂ ਦੋਸਤੋ, ਕਹਾਣੀ ਕਰਾਈਮ ਦੀ ਸੀਰੀਜ਼ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਬੇਨਤੀ ਹੈ ਜੀ ਸਾਡੀ ਕਿ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ P B C Punjab, YouTube ਤੇ P B C Punjabi. ਤੁਹਾਡਾ ਅਖ਼ਬਾਰ YouTube, Facebook, Instagram ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਜਦੋਂ ਤੁਸੀਂ ਪੰਜਾਬੀ ਦੇ ਵਿੱਚ ਤੁਹਾਡਾ ਅਖ਼ਬਾਰ ਟਾਈਪ ਕਰੋਗੇ ਨਾ, ਤਾਂ YouTube, Facebook, Instagram ਤੇ ਤੁਹਾਡੇ ਸਾਹਮਣੇ ਸਾਡਾ ਪੇਜ ਆ ਜਾਊਗਾ P B C Punjabi ਅ, YouTube ਤੇ। ਇੰਗਲਿਸ਼ ਦੇ ਵਿੱਚ ਇੰਗਲਿਸ਼ ਦੇ ਵਿੱਚ P B C Punjab Facebook, Instagram ਤੇ। ਇਹ ਸਾਡੇ ਦੋ ਪੇਜ ਹੈ ਜੀ। ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਇੱਕ ਤੇ ਇੱਕ ਬੇਨਤੀ ਹੱਥ ਬੰਨ੍ਹ ਕੇ ਹੈ ਕਿ ਸਬਸਕ੍ਰਾਈਬ ਹੈ ਜਿਹੜੇ ਸਾਡੇ ਚੈਨਲ ਜ਼ਰੂਰ ਕਰੋ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਹੈ ਜਿਹੜਾ ਸਾਨੂੰ ਬਹੁਤ ਵੱਡੀ ਐਨਰਜੀ ਦਿੰਦਾ ਹੈ। ਤਾਂ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ ਤੇ ਇੱਕ ਬੈਲ ਆਈਕਨ ਦਾ ਬਟਨ ਜ਼ਰੂਰ ਦੱਬਿਓ। ਤਾਂ ਦੋਸਤੋ, ਅੱਜ ਕਹਾਣੀ ਕਰਾਈਮ ਦੇ ਵਿੱਚ ਅੱਜ ਜਿਹੜਾ ਐਪੀਸੋਡ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ, ਇਹ ਤੁਸੀਂ ਸ਼ਾਇਦ ਅ, ਇੰਨਾ ਇੱਧਰ ਆਪਣੇ ਜ਼ਿਆਦਾ ਨਹੀਂ ਹੈਗਾ, ਕਿਉਂਕਿ ਇਹ ਕਰਨਾਟਕਾ ਸਾਈਡ ਦਾ ਇਨਸੀਡੈਂਟ ਹੈ ਜਿਹੜਾ ਤੁਹਾਡੇ ਨਾਲ ਮੈਂ ਅੱਜ ਸਾਂਝਾ ਕਰਨ ਜਾ ਰਿਹਾ ਹਾਂ। ਅ, ਦੋਸਤੋ, ਕਰਨਾਟਕਾ ਦੇ ਵਿੱਚ ਨਾ ਇੱਕ ਧਰਮ ਸਥਲ ਹੈ, ਅ, ਉਹਨੂੰ ਧਰਮ ਸਥਲ ਕਿਹਾ ਜਾਂਦਾ, ਮੰਜੂਨਾਥ ਮੰਦਿਰ ਹੈ। ਮੰਜੂਨਾਥ ਮੰਦਿਰ ਦੇ ਇੱਕ ਸਫਾਈ ਕਰਮਚਾਰੀ ਦੇ ਵੱਲੋਂ ਉੱਥੋਂ ਦੇ ਕਰਨਾਟਕਾ ਦੇ ਇੱਕ ਐਸਪੀ ਨੂੰ ਚਿੱਠੀ ਹੈ ਜਿਹੜੀ ਉਹ ਲਿਖੀ ਜਾਂਦੀ ਹੈ। ਉਹ ਚਿੱਠੀ ਦੇ ਵਿੱਚ ਨਾ ਉਹ ਇਕਬਾਲ ਕਰਦਾ ਕਿ ਅ, ਉਹਨੇ ਆਪਦੇ ਹੱਥਾਂ ਦੇ ਨਾਲ ਸੈਂਕੜੇ ਲੜਕੀਆਂ, ਔਰਤਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਉਹ ਦਫਨ ਕੀਤੀਆਂ ਹੋਈਆਂ, ਜਿਹ ਤੋਂ ਬਾਅਦ ਇਹ ਮਾਮਲਾ ਜਿਹੜਾ ਸੁਰਖੀਆਂ ਦੇ ਵਿੱਚ ਬਣ ਜਾਂਦਾ ਹੈ ਤੇ ਦੇਸ਼ ਭਰ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਅ, ਜੋ ਅ, ਲਗਾਤਾਰ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਦੋਸਤੋ, ਸ਼ੁਰੂਆਤ ਕਰਦੇ ਹਾਂ ਇਸ ਖਬਰ ਦੀ ਆਪਾਂ, ਅ, ਕਹਾਣੀ ਕਰਾਈਮ ਦੀ ਸ਼ੁਰੂਆਤ ਕਰਨਾ ਹੈ। ਅ, ਜੁਲਾਈ ਦੋ ਹਜ਼ਾਰ ਤੇਈ ਦੇ ਤੀਜੇ ਹਫ਼ਤੇ ਦੇ ਵਿੱਚ ਨਾ ਇੱਕ ਦੋਸਤੋ ਪੱਤਰਕਾਰ ਇੱਕ ਔਰਤ ਕੋਲ ਜਾਂਦਾ ਤੇ ਔਰਤ ਨੂੰ ਕਹਿੰਦਾ ਕਿ ਉਹ ਇੱਕ ਵੱਡੇ ਅਖਬਾਰ ਦਾ ਪੱਤਰਕਾਰ ਹੈ ਤੇ ਉਹਨਾਂ ਦੀ ਬੇਟੀ ਦੇ ਨਾਲ ਜੋ ਕੁਝ ਵੀ ਹੋਇਆ ਸਭ ਕੁਝ ਜਾਣਨ ਦੇ ਲਈ ਆਇਆ ਹੈ। ਇਸ ਤੋਂ ਬਾਅਦ ਉਹਨਾਂ ਦੀ ਬੇਟੀ ਦੇ ਨਾਲ ਜੋ ਕੁਝ ਵੀ ਹੋਇਆ ਉਹ ਆਪਦੇ ਅਖਬਾਰ ਦੇ ਵਿੱਚ ਪ੍ਰਕਾਸ਼ਿਤ ਕਰੇਗਾ ਤੇ ਉਹਨਾਂ ਦੇ ਬੇਟੀ ਨਾਲ ਜੋ ਕੁਝ ਵਾਪਰਿਆ ਹੈ, ਉਸ ਦੀ ਘਟਨਾ ਬਾਰੇ ਤਾਂ ਕਿ ਲੋਕਾਂ ਨੂੰ ਜਾਣਕਾਰੀ ਹੋ ਸਕੇ। ਉਹ ਮਹਿਲਾ ਜਿਹੜੀ ਉਹ ਨਾ ਪੱਤਰਕਾਰ ਦੇ ਮੂੰਹ ਬੰਨੀ ਦੇਖਦੀ ਰਹਿੰਦੀ ਹੈ, ਬੋਲਦੀ ਕੁਛ ਨਹੀਂ ਹੈਗੀ ਵਿਚਾਰੀ। ਕੁਝ ਸਮੇਂ ਬਾਅਦ ਨਾ ਉਹ ਮਹਿਲਾ ਜਿਹੜੀ ਆਪਦੇ ਘਰ ਦੇ ਵੱਲੋਂ ਉਹਦੇ ਇੱਕ ਦਰਖਤ ਲੱਗਿਆ ਹੋਇਆ ਹੁੰਦਾ, ਉਹਦੇ ਬੰਨੀ ਇਸ਼ਾਰਾ ਕਰ ਦਿੰਦੀ ਹੈ। ਤਾਂ ਪੱਤਰਕਾਰ ਹੈ ਜਿਹੜਾ ਨਹੀਂ ਸਮਝ ਪਾਉਂਦਾ। ਉਹ ਕਹਿੰਦਾ ਕਿ ਮਾਤਾ ਜੀ, ਵੀ ਮੈਂ ਤੁਹਾਡਾ ਇਸ਼ਾਰਾ ਸਮਝ ਨਹੀਂ ਪਾਇਆ, ਵੀ ਜੋ ਗੱਲ ਹੈਗੀ ਆ ਤੁਸੀਂ ਮੈਨੂੰ ਖੁੱਲ੍ਹ ਕੇ ਦੱਸ ਦਿਓ। ਮਾਤਾ ਜੀ ਨੇ ਜਿਹੜੇ ਉਹ ਬੜੇ ਨਾ ਢਿੱਲੇ ਸਵਰ ਦੇ ਢਿੱਲੇ ਸਵਰ ਦੇ ਵਿੱਚ ਕਹਿੰਦੇ ਆ, ਕਹਿੰਦੇ ਵੀ ਤੁਹਾਨੂੰ ਉਹ ਦਰਖਤ ਹੈ ਜਿਹੜਾ ਨਜ਼ਰ ਆ ਰਿਹਾ ਹੈ? ਪੱਤਰਕਾਰ ਕਹਿੰਦਾ ਹਾਂਜੀ, ਨਜ਼ਰ ਆ ਰਿਹਾ। ਕਹਿੰਦੀ ਵੀ ਉਹ ਜਿਹੜਾ ਦਰਖਤ ਹੈ ਉਹਦੇ ਨੀਚੇ ਨਾ ਮੇਰੀ ਧੀ ਦੀ ਲਾਸ਼ ਦਫਨ ਕੀਤੀ ਹੋਈ ਹੈ।
ਪੱਤਰਕਾਰ ਸੁਣ ਕੇ ਹਿੱਲ ਜਾਂਦਾ ਹੈ। ਉਹ ਮਾਤਾ ਜੀ ਕਹਿੰਦੇ ਆ ਕਿ ਤੁਸੀਂ ਇਹ ਦੇਖ ਲਓ ਵੀ ਦਰਖਤ ਹੈ ਜਿਹੜਾ ਗਿਆਰਾਂ ਸਾਲਾਂ ਦੇ ਵਿੱਚ ਇੰਨਾ ਵੱਡਾ ਹੋ ਗਿਆ। ਕਾਸ਼ ਜੇਕਰ ਸਥਾਨਕ ਕਰਨਾਟਕਾ ਪੁਲਿਸ ਨੇ, ਸੀ I D, C B I, ਇਹਨਾਂ ਨੇ ਜੇ ਪੂਰੇ ਮਾਮਲੇ ਦੀ ਇਮਾਨਦਾਰੀ ਨਾਲ ਜਾਂਚ ਕੀਤੀ ਹੁੰਦੀ ਤਾਂ ਉਹਨਾਂ ਦੀ ਧੀ ਨੂੰ ਇਨਸਾਫ ਹੈ ਜਿਹੜਾ ਜ਼ਰੂਰ ਮਿਲ ਜਾਂਦਾ। ਪਰ ਕੁਦਰਤ ਨੇ ਉਹਨਾਂ ਦੀ ਧੀ ਨਾਲ ਇਨਸਾਫ ਜ਼ਰੂਰ ਕੀਤਾ ਤੇ ਗਿਆਰਾਂ ਸਾਲਾਂ 'ਚ ਜੋ ਛੋਟਾ ਪੌਦਾ ਉਹਨਾਂ ਨੇ ਆਪਦੀ ਧੀ ਦੀ ਲਾਸ਼ ਤੇ ਲਾਇਆ ਸੀਗਾ, ਉਹ ਜ਼ਰੂਰ ਦਰਖਤ ਬਣ ਗਿਆ ਤੇ ਕੁਦਰਤ ਨੇ ਜ਼ਰੂਰ ਇਨਸਾਫ ਕੀਤਾ। ਦਰਅਸਲ ਦੋਸਤੋ, ਇਹ ਘਟਨਾ ਜਿਹੜੀ ਧਰਮਸਥਲ ਨਾਮ ਦੇ ਇੱਕ ਇਲਾਕੇ ਦੀ ਹੈ, ਜਿੱਥੇ ਜਿਸ ਨੂੰ ਕਿ ਮੰਜੂਨਾਥ ਮੰਦਿਰ ਵੀ ਕਿਹਾ ਜਾਂਦਾ। ਉੱਥੋਂ ਦੇ ਇੱਕ ਨਕਾਬਪੋਸ਼ ਵਿਅਕਤੀ ਨੇ ਉੱਥੋਂ ਦੇ ਐਸਪੀ ਨੂੰ ਚਿੱਠੀ ਲਿਖੀ ਸੀ ਤੇ ਚਿੱਠੀ 'ਚ ਲਿਖਿਆ ਸੀ, ਉਹਨੇ ਆਪਦੇ ਹੱਥਾਂ ਦੇ ਨਾਲ ਨਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੜਕੀਆਂ ਤੇ ਔਰਤਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਉਹ ਦਫਨ ਕੀਤੀਆਂ ਹੋਈਆਂ। ਪੂਰਾ ਮਾਮਲਾ ਜਿਹੜਾ ਇਹ ਜੋ ਮੀਡੀਆ ਦੇ ਵਿੱਚ ਆਉਣ ਤੋਂ ਬਾਅਦ ਦੇਸ਼ ਦੇ ਵਿੱਚ ਸੁਰਖੀਆਂ ਬਣ ਜਾਂਦਾ ਹੈ। ਇਸ ਤੋਂ ਬਾਅਦ ਪੁਲਿਸ ਦੇ ਵੱਡੇ ਵੱਡੇ ਅਫਸਰਾਂ ਜਿਹੜੇ ਇਸ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ। ਤੇਰਾਂ ਅਜਿਹੀਆਂ ਥਾਵਾਂ ਦੀ ਪਛਾਣ ਜਿਹੜੀ ਕੀਤੀ ਜਾਂਦੀ ਹੈ ਜਿੱਥੇ ਲਾਸ਼ਾਂ ਦਫਨ ਸੀਗੀਆਂ, ਉਹਨਾਂ ਦੀ ਖੁਦਾਈ ਸ਼ੁਰੂ ਕੀਤੀ ਜਾਂਦੀ ਹੈ, ਇਹ ਦੇਖਣ ਲਈ ਕਿ ਨਕਾਬਪੋਸ਼ ਦੇ ਵੱਲੋਂ ਜੋ ਗੱਲ ਕਹੀ ਗਈ ਹੈ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ। ਤਾਂ ਦੋਸਤੋ, ਅੱਜ ਜਿਹੜੀ ਇਹ ਸੱਚੀ ਘਟਨਾ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਆ, ਇਹ ਘਟਨਾ ਨਾ ਕਰਨਾਟਕਾ ਰਾਜ ਦੇ ਦੱਖਣ ਕੰਨੜ ਦੇ ਪਿੰਡ ਉਜੀਰੇ ਦੀ ਘਟਨਾ ਹੈ, ਜਿੱਥੇ ਇੱਕ ਸਤਾਰਾਂ ਸਾਲ ਦੀ ਲੜਕੀ ਜੋ ਕਿ ਹਰ ਰੋਜ਼ ਦੀ ਤਰ੍ਹਾਂ ਆਪਦੇ ਘਰੋਂ ਕਾਲਜ, ਜੋ ਕਿ ਬੀਏ ਸੈਕਿੰਡ ਈਅਰ ਦੇ ਵਿੱਚ ਪੜ੍ਹਦੀ ਸੀਗੀ, ਆਪਦੇ ਹਰ ਰੋਜ਼ ਦੀ ਤਰ੍ਹਾਂ ਆਪਦੇ ਘਰੋਂ ਕਾਲਜ ਨੌ ਅਕਤੂਬਰ ਦੋ ਹਜ਼ਾਰ ਬਾਰਾਂ ਨੂੰ ਸਵੇਰੇ ਸੱਤ ਵਜੇ ਪੜ੍ਹਨ ਦੇ ਲਈ ਹਰ ਰੋਜ਼ ਦੀ ਤਰ੍ਹਾਂ ਆਪਦੇ ਘਰ ਤੋਂ ਬੱਸ ਸਟੈਂਡ ਜਾਂਦੀ ਹੈ। ਬੱਸ ਸਟੈਂਡ ਤੋਂ ਉਹਨੇ ਕਾਲਜ ਲਈ ਬੱਸ ਲੈਣੀ ਹੁੰਦੀ ਹੈਗੀ ਆ। ਤਾਂ ਨੌ ਅਕਤੂਬਰ ਦੋ ਹਜ਼ਾਰ ਬਾਰਾਂ ਨੂੰ ਹਰ ਰੋਜ਼ ਦੀ ਤਰ੍ਹਾਂ ਉਹ ਚਲੀ ਜਾਂਦੀ ਹੈ, ਤਾਂ ਉਹਦੀ ਮਾਂ ਉਹਨੂੰ ਕਹਿੰਦੀ ਹੈ ਕਿ ਬੇਟਾ, ਘਰੋਂ ਖਾਣਾ ਖਾ ਕੇ ਜਾ, ਪਰ ਉਹ ਕਹਿੰਦੀ ਵੀ ਨਹੀਂ, ਮੈਂ ਲੇਟ ਹੋ ਜਾਊਂਗੀ, ਤੇ ਉਹ ਖਾਣਾ ਖਾਧੇ ਬਿਨਾਂ ਹੀ ਕੁੜੀ ਉਹ ਚਲੀ ਜਾਂਦੀ ਹੈ। ਜਿਹੜੇ ਕਾਲਜ ਦੇ ਵਿੱਚ ਉਹ ਕੁੜੀ ਪੜ੍ਹਦੀ ਹੁੰਦੀ ਹੈ ਉਸ ਦਾ ਨਾਮ ਐਸਡੀਐਮ ਕਾਲਜ ਹੁੰਦਾ ਹੈ, ਜੋ ਕਿ ਉਹਨਾਂ ਦੇ ਪਿੰਡ ਦੇ ਨੇੜੇ ਹੀ ਹੁੰਦਾ ਹੈ। ਘਰ ਤੋਂ ਕਰੀਬ ਕਰੀਬ ਤਿੰਨ ਕੁ ਕਿਲੋਮੀਟਰ ਦੂਰ ਹੁੰਦਾ ਕਾਲਜ ਹੁੰਦਾ ਜਿਹੜਾ। ਤੇ ਹਰ ਰੋਜ਼ ਕਾਲਜ ਜਾਣ ਦੇ ਲਈ ਨਾ ਉਹ ਲੜਕੀ ਆ ਜਿਹੜੀ ਉਹ ਬੱਸ ਦਾ ਸਫ਼ਰ ਕਰਦੀ ਸੀਗੀ। ਤੇ ਨੌ ਅਕਤੂਬਰ ਦੋ ਹਜ਼ਾਰ ਬਾਰਾਂ ਨੂੰ ਜਦੋਂ ਲੜਕੀ ਉਹ ਸਵੇਰੇ ਸੱਤ ਵਜੇ ਆਪਦੇ ਘਰੋਂ ਕਾਲਜ ਲਈ ਜਾਂਦੀ ਹੈ, ਤਾਂ ਆਮ ਤੌਰ ਤੇ ਨਾ ਲੜਕੀ ਆਪਦੇ ਕਾਲਜ ਦੇ ਵਿੱਚੋਂ ਕਰੀਬ ਚਾਰ ਤੋਂ ਸਾਢੇ ਚਾਰ ਦੇ ਦਰਮਿਆਨ ਦਰਮਿਆਨ ਆਪਦੇ ਘਰ ਵਾਪਸ ਆ ਜਾਂਦੀ ਸੀ, ਕਿਉਂਕਿ ਤਕਰੀਬਨ ਸਾਢੇ ਤਿੰਨ ਪੌਣੇ ਚਾਰ ਉਹਦਾ ਕਾਲਜ ਖਤਮ ਹੁੰਦਾ ਸੀ, ਪੰਦਰਾਂ ਕੁ ਮਿੰਟਾਂ ਦਾ ਉਹਦਾ ਰਸਤਾ ਹੁੰਦਾ ਸੀਗਾ ਤੇ ਲੜਕੀ ਚਾਰ ਤੋਂ ਸਾਢੇ ਚਾਰ ਵਜੇ ਦੇ ਵਿੱਚ ਵਿੱਚ ਆਪਦੇ ਘਰੇ ਪਹੁੰਚ ਜਾਂਦੀ ਸੀ। ਪਰ ਨੌ ਅਕਤੂਬਰ ਦੋ ਹਜ਼ਾਰ ਬਾਰਾਂ ਨੂੰ ਲੜਕੀ ਹੈ ਜਿਹੜੀ ਉਹ ਸ਼ਾਮ ਨੂੰ ਛੇ ਵਜੇ ਤੱਕ ਵੀ ਘਰੇ ਨਹੀਂ ਆਉਂਦੀ ਹੈਗੀ। ਜਦੋਂ ਛੇ ਵਜੇ ਤੱਕ ਘਰੇ ਨਹੀਂ ਆਉਂਦੀ ਤਾਂ ਲੜਕੀ ਦੀ ਮਾਤਾ ਜਿਹੜੀ ਉਹਨੂੰ ਫਿਕਰ ਹੋ ਜਾਂਦੀ ਹੈ, ਤਾਂ ਉਹ ਆਸੇ-ਪਾਸੇ ਪੁੱਛਦੀ ਕਰਦੀ ਹੈ। ਜਿਹੜੇ ਬੱਸ ਸਟੈਂਡ ਤੋਂ ਉਹਦੀ ਲੜਕੀ ਉਤਰਦੀ ਹੁੰਦੀ ਹੈ ਉੱਥੇ ਜਾ ਕੇ ਦੇਖਦੀ ਹੈ, ਉੱਥੇ ਵੀ ਨਹੀਂ ਪਤਾ ਲੱਗਦਾ। ਇਸ ਤੋਂ ਬਾਅਦ ਇਹ ਪੂਰੇ ਜੋ ਗੱਲ ਦੀ ਜਾਣਕਾਰੀ ਹੈ ਉਹ ਆਪਦੇ ਹਸਬੈਂਡ ਨੂੰ, ਯਾਨੀ ਕਿ ਲੜਕੀ ਦੇ ਪਿਤਾ ਨੂੰ ਦਿੰਦੀ ਹੈ।
ਅ, ਜੋ ਲੜਕੀ ਦਾ ਪਿਤਾ ਹੈਗਾ, ਉਹ ਵੀ ਪਹੁੰਚ ਜਾਂਦਾ ਜੀ, ਲੜਕੀ ਦੀ ਮਾਤਾ ਹੋ ਜਾਂਦੀ ਹੈ। ਇੱਥੇ ਤੁਹਾਨੂੰ ਮੈਂ ਦੱਸਦਾ ਦੋਸਤੋ, ਜਿਹੜਾ ਪਿੰਡ ਹੈ ਨਾ, ਇਹਦੀ ਤਕਰੀਬਨ ਤਕਰੀਬਨ ਨੌ ਹਜ਼ਾਰ ਵਸੋਂ ਹੁੰਦੀ ਹੈ, ਯਾਨੀ ਕਿ ਨੌ ਹਜ਼ਾਰ ਬੰਦਾ ਉਸ ਪਿੰਡ 'ਚ ਰਹਿੰਦਾ ਹੁੰਦਾ। ਤਾਂ ਤਿੰਨ ਸਾਢੇ ਤਿੰਨ ਸੌ ਬੰਦਾ ਉਹਦੇ ਮਾਤਾ ਪਿਤਾ ਨਾਲ ਇਕੱਠਾ ਹੋ ਕੇ ਨਾ ਜੀ, ਜਦੋਂ ਰਾਤ ਹੋ ਜਾਂਦੀ ਹੈ ਤਾਂ ਲੜਕੀ ਨੂੰ ਲੱਭਣਾ ਸ਼ੁਰੂ ਕਰ ਦਿੰਦੇ ਆ। ਉਹ ਕੀ ਕਰਦੇ ਆ, ਉਹ ਘਰ ਤੋਂ ਲੈ ਕੇ ਕਾਲਜ ਤੱਕ ਜਿਹੜਾ ਰਸਤਾ ਸੀਗਾ, ਉਹਦਾ ਚੱਪਾ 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 ਛਾਣਦੇ ਜਾਂਦੇ ਨੇਗੇ, ਲੜਕੀ ਪਰ ਨਹੀਂ ਮਿਲਦੀ। ਉਸ ਤੋਂ ਬਾਅਦ ਨਾ ਉਹ ਕੀ ਕਰਦੇ ਆ, ਜਿਹੜੇ ਬੱਸ ਸਟਾਪ ਤੇ ਲੜਕੀ ਉਤਰਦੀ ਹੁੰਦੀ ਸੀਗੀ, ਉੱਥੇ ਚਲੇ ਜਾਂਦੇ ਆ। ਉੱਥੇ ਲੜਕੀ ਦਾ ਜੋ ਮਾਮਾ ਹੁੰਦਾ, ਉਹਦਾ ਹੋਟਲ ਹੁੰਦਾ ਹੈ ਚਾਹ ਦਾ। ਤਾਂ ਉਹ ਲੜਕੀ ਦਾ ਅ, ਲੜਕੀ ਦੀ ਮਾਤਾ ਹੁੰਦੀ ਹੈ ਜਿਹੜੀ, ਉਹ ਆਪਦੇ ਭਰਾ ਨੂੰ ਪੁੱਛਦੀ ਹੈ ਕਿ ਅ, ਆਪਣੀ ਬੇਟੀ ਹਾਲੇ ਤੱਕ ਘਰੇ ਨਹੀਂ ਪਹੁੰਚੀ। ਉਹ ਕਹਿੰਦਾ, ਇਹ ਕਿਵੇਂ ਹੋ ਸਕਦਾ ਹੈ ਵੀ ਉਹ ਹਰ ਰੋਜ਼ ਦੀ ਤਰ੍ਹਾਂ ਉਹੀ ਚਾਰ ਸਵਾ ਚਾਰ ਵਜੇ ਇੱਥੇ ਉਤਰੀ ਹੈ, ਮੈਨੂੰ ਬਾਏ ਕਰਕੇ ਗਈ ਹੈ, ਆਪਣੇ ਘਰ ਵੱਲ ਗਈ ਹੈ, ਮੈਂ ਖੁਦ ਦੇਖਿਆ ਜਾਂਦੇ ਹੋਏ। ਤਾਂ ਫਿਰ ਉਹੀ ਗੱਲ ਵੀ ਸਾਰੇ ਹੈਰਾਨ ਹੋ ਜਾਂਦੇ ਆ ਵੀ ਇਹ ਕਿਵੇਂ ਹੋ ਸਕਦਾ ਵੀ ਇਹਦਾ ਮਾਮਾ ਕਹਿ ਰਿਹਾ ਹੈ ਵੀ ਅ, ਲੜਕੀ ਘਰੇ ਗਈ ਹੈ, ਪਰ ਲੜਕੀ ਘਰੇ ਪਹੁੰਚੀ ਹੈ ਨਹੀਂ ਹਜੇ ਤੱਕ। ਇੱਕ ਉੱਥੇ ਨਾ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਦੋਸਤੋ ਕਿ ਜਿਸ ਦਿਨ ਦੀ ਨੌ ਤਰੀਕ ਦੀ ਘਟਨਾ ਹੈ, ਉਸ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਬਹੁਤ ਮੀਂਹ ਪੈ ਚੁੱਕਿਆ ਸੀਗਾ। ਨੌ ਤਰੀਕ ਨੂੰ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, ਨੌ ਤਰੀਕ ਨੂੰ ਰਾਤ ਨੂੰ ਵੀ ਕਾਫੀ ਮੀਂਹ ਪੈ ਰਿਹਾ ਸੀਗਾ। ਚਲੋ, ਲੜਕੀ ਨੂੰ ਲੱਭਣ ਦੀ ਕੋਸ਼ਿਸ਼ ਪਿੰਡ ਵਾਸੀਆਂ ਦੇ ਵੱਲੋਂ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ, ਪਰ ਆਵਾਜ਼ਾਂ ਮਾਰਦੇ ਆ, ਪਰ ਲੜਕੀ ਹੈ ਜਿਹੜੀ ਨਹੀਂ ਲੱਭਦੀ ਹੈਗੀ। ਥੱਕ ਹਾਰ ਕੇ ਜੀ ਉਹ ਅਹ, ਜੋ ਆਪਦੇ ਪਿੰਡ ਤੋਂ ਤਕਰੀਬਨ ਬਾਰਾਂ ਕਿਲੋਮੀਟਰ ਦੂਰ ਪੁਲਿਸ ਸਟੇਸ਼ਨ ਹੁੰਦਾ ਹੈ, ਬੈਲ ਥਾਂਗੜੀ, ਉੱਥੇ ਕੁੜੀ ਦੇ ਗੁੰਮ ਹੋਣ ਦੀ ਸ਼ਿਕਾਇਤ ਦਰਜ ਕਰਵਾ ਦਿੰਦੇ ਆ। ਉਹ ਪੁਲਿਸ ਨੂੰ ਦੱਸਦੇ ਆ ਕਿ ਉਹਨਾਂ ਦੀ ਧੀ ਐਸਡੀਐਮ ਕਾਲਜ ਦੇ ਵਿੱਚ ਬੀਏ ਦੇ ਦੂਜੇ ਭਾਗ ਦੀ ਵਿਦਿਆਰਥਣ ਹੈ ਤੇ ਹਰ ਰੋਜ਼ ਦੀ ਤਰ੍ਹਾਂ ਕਾਲਜ ਗਈ ਸੀ, ਪਰ ਹਾਲੇ ਤੱਕ ਵਾਪਸ ਨਹੀਂ ਆਈ। ਅਤੇ ਉਹਨਾਂ ਨੇ ਪੁਲਿਸ ਨੂੰ ਇਹ ਵੀ ਗੁਹਾਰ ਲਗਾਈ ਕਿ ਉਹਨਾਂ ਦੀ ਧੀ ਨੂੰ ਲੱਭਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ। ਮੌਕੇ ਤੇ ਮੌਜੂਦ ਪੁਲਿਸ ਅਫਸਰਾਂ ਨੇ ਕਿਹਾ ਕਿ ਹਾਲੇ ਤਾਂ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈ ਤੇ ਹੋਰ ਵੀ ਬਾਹਲੇ ਬਹਾਨੇ ਆ ਜਿਹੜੇ ਕਰਨ ਲੱਗ ਗਏ। ਅ, ਇਸ ਪੂਰੇ ਮਾਮਲੇ ਨੂੰ ਜਾਂ ਪੁਲਿਸ ਵਾਲਿਆਂ ਦੇ ਅ, ਵਰ- ਅ, ਵਰਤਾਰੇ ਨੂੰ ਦੇਖਦੇ ਹੋਏ ਸਥਾਨਕ ਲੋਕ ਆ ਜਿਹੜੇ ਭੜਕ ਜਾਂਦੇ ਨੇ ਤੇ ਉਹ ਧਰਨਾ ਪ੍ਰਦਰਸ਼ਨ ਉੱਥੇ ਮੀਂਹ ਦੇ ਵਿੱਚ ਹੀ ਥਾਣੇ ਮੂਹਰੇ ਸ਼ੁਰੂ ਕਰ ਦਿੰਦੇ ਨੇ। ਇਹ ਤੋਂ ਬਾਅਦ ਪੁਲਿਸ ਵਾਲੇ ਆ ਜਿਹੜੇ ਉਹ ਪਿੰਡ ਵਾਸੀਆਂ ਪਿੰਡ ਵਾਲਿਆਂ ਦੇ ਅੱਗੇ ਝੁਕਦੇ ਹੋਏ ਰਾਤ ਨੂੰ ਦਸ ਵਜੇ ਦੇ ਕਰੀਬ ਲੜਕੀ ਦੀ ਐਫ ਆਈ ਆਰ ਦਰਜ ਕਰ ਲੈਂਦੇ ਆ। ਐਫ ਆਈ ਆਰ ਨੰਬਰ ਦੋ ਦੋ ਸੌ ਪੰਜਾਹ ਬਟੇ ਦੋ ਹਜ਼ਾਰ ਬਾਰਾਂ ਹੈ ਜਿਹੜੀ, ਉਹ ਐਫ ਆਈ ਆਰ ਦਰਜ ਕਰ ਲਈ ਜਾਂਦੀ ਹੈ। ਪਰ ਇਸ ਮਾਮਲੇ ਦੇ ਵਿੱਚ ਇਸ ਗੁੰਮਸ਼ੁਦਗੀ ਨੂੰ ਹੈ ਨਾ ਜਿਹੜੀ ਪੁਲਿਸ ਹੈ, ਉਹ ਪੂਰੀ ਇਮਾਨਦਾਰੀ ਨਾਲ ਉਹ ਤੇ ਕੰਮ ਨਹੀਂ ਕਰਦੀ ਹੈਗੀ ਜੀ, ਨਾ ਹੀ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਂਦੀ ਹੈ। ਉਸ ਰਾਤ ਲੜਕੀ ਦੇ ਮਾਤਾ ਪਿਤਾ ਤੇ ਰਿਸ਼ਤੇਦਾਰ ਤੇ ਪਿੰਡ ਦੇ ਲੋਕ ਅ, ਲੜਕੀ ਨੂੰ ਲੱਭਣ ਦੇ ਲਈ ਆਪਦਾ ਪੂਰਾ ਜ਼ੋਰ ਲਾ ਦਿੰਦੇ ਆ, ਪਰ ਲੜਕੀ ਦੇ ਨਾ ਮਿਲਣ ਕਾਰਨ ਥੱਕ ਹਾਰ ਕੇ ਪਿੰਡ ਵਾਲੇ ਤੇ ਉਹਦੇ ਮਾਤਾ ਪਿਤਾ ਆਪਦੇ ਘਰੇ ਚਲੇ ਜਾਂਦੇ ਆ। ਜਿਵੇਂ ਹੀ ਅਗਲਾ ਦਿਨ ਨਿਕਲਦਾ ਹੈ, ਸਵੇਰੇ ਅੱਠ ਵਜੇ ਦੇ ਲਗਭਗ ਪਿੰਡ ਦੇ ਲੋਕ ਜਿਹੜੇ ਹੋਰ ਵੱਡੀ ਗਿਣਤੀ 'ਚ ਤਕਰੀਬਨ ਪੰਜ ਛੇ ਸੌ ਬੰਦਾ ਇਕੱਠਾ ਹੋ ਜਾਂਦਾ, ਉਹ ਲੜਕੀ ਦੀ ਭਾਲ ਦੁਬਾਰਾ ਸ਼ੁਰੂ ਕਰਦੇ ਆ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਿੰਡ ਦੀ ਜਨਸੰਖਿਆ ਨੌ ਹਜ਼ਾਰ ਦੇ ਕਰੀਬ ਸੀਗੀ ਤੇ ਪਿੰਡ ਦੇ ਲੋਕ ਆ ਜਿਹੜੇ ਆਸ-ਪਾਸ ਫਿਰ ਦੁਬਾਰਾ ਤੋਂ ਭਾਲ ਸ਼ੁਰੂ ਕਰਦੇ ਆ। ਤਾਂ ਆਖਰਕਾਰ ਇੱਕ ਪਿੰਡ ਵਾਲੇ ਦੀ ਨਿਗਾਹ ਨਾ ਇੱਕ ਦਰਖਤ ਤੇ ਪੈਂਦੀ ਆ ਤੇ ਦਰਖਤ ਦੇ ਪਿਛਲੇ ਪਾਸੇ ਤਣੇ ਤੇ ਲੜਕੀ ਦੀ ਲਾਸ਼ ਹੈ ਜਿਹੜੀ ਉਹ ਬਹੁਤ ਮਾੜੀ ਅਵਸਥਾ ਦੇ ਵਿੱਚ ਪਈ ਸੀਗੀ ਤੇ ਲੜਕੀ ਦੇ ਕੱਪੜੇ ਫਟੇ ਹੋਏ ਸੀਗੇ, ਜਗ੍ਹਾ ਜਗ੍ਹਾ ਸੱਟਾਂ ਦੇ ਨਿਸ਼ਾਨ ਸੀਗੇ।
ਤੇ ਉਸ ਅ, ਲੜਕੀ ਦਾ ਅ, ਉੱਥੇ ਜੋ ਕਤਲ ਕਰਕੇ ਸਿੱਟਿਆ ਹੋਇਆ ਸੀਗਾ। ਲੋਕ ਹੈ ਜਿਹੜੇ ਕਾਫੀ ਜ਼ਿਆਦਾ ਗੁੱਸੇ ਹੋ ਜਾਂਦੇ ਆ, ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਪੁਲਿਸ ਹੈ ਜਿਹੜੀ ਮੌਕੇ ਤੇ ਪਹੁੰਚਦੀ ਹੈ। ਪੁਲਿਸ ਵਾਲੇ ਪਿੰਡ ਵਾਲਿਆਂ ਦੇ ਗੁੱਸੇ ਨੂੰ ਦੇਖਦੇ ਹੋਏ ਮਾਮਲੇ ਦੀ ਜਾਂਚ ਸ਼ੁਰੂ ਕਰਦੇ ਆ। ਪੁਲਿਸ ਵਾਲਿਆਂ ਨੇ ਅ, ਜਿਹੜੇ ਹੈਗੇ ਪਿੰਡ ਵਾਲਿਆਂ ਨੂੰ ਕਹਿੰਦੇ ਆ ਕਿ ਚਾਹੇ ਇਸ ਮਾਮਲੇ 'ਚ ਕੋਈ ਵੀ ਹੋਵੇਗਾ, ਉਸ ਦਰਿੰਦੇ ਨੂੰ ਹਰ ਹਾਲ 'ਚ ਗ੍ਰਿਫਤਾਰ ਕਰਕੇ ਉਸ ਨੂੰ ਸਜ਼ਾ ਜ਼ਰੂਰ ਦਵਾਈ ਜਾਊਗੀ। ਲੜਕੀ ਦੀ ਜਦੋਂ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਨਾ, ਉਹ ਬਹੁਤ ਜ਼ਿਆਦਾ ਪੀੜਾਦਾਇਕ ਹੁੰਦੀ ਹੈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਲਿਖਿਆ ਹੋਇਆ ਸੀ ਕਿ ਲੜਕੀ ਦੇ ਨਾਲ ਰੇਪ ਕਰਨ ਤੋਂ ਬਾਅਦ ਉਹਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੀ। ਤੇ ਇਸ ਮਾਮਲੇ 'ਚ ਪੁਲਿਸ ਨੂੰ ਜਿੰਨੀ ਇਮਾਨਦਾਰੀ ਨਾਲ ਇਸ ਮਾਮਲੇ ਦੀ ਪੜਤਾਲ ਕਰਨੀ ਚਾਹੀਦੀ ਸੀ ਨਾ ਜੀ, ਉਨੀ ਇਮਾਨਦਾਰੀ ਦੇ ਨਾਲ ਕਿ ਉਹਦੇ ਪੰਜ ਪਰਸੈਂਟ ਵੀ ਉਹਦੀ ਇਮਾਨਦਾਰੀ ਦੇ ਨਾਲ ਪੜਤਾਲ ਜਿਹੜੀ ਨਹੀਂ ਕੀਤੀ ਜਾਂਦੀ ਹੈਗੀ। ਗਿਆਰਾਂ ਅਕਤੂਬਰ ਦੋ ਹਜ਼ਾਰ ਬਾਰਾਂ ਨੂੰ ਨਾ ਜੀ ਪਿੰਡ ਦੇ ਪੰਜ ਲੋਕ ਹੈ ਜਿਹੜੇ ਇੱਕ ਬੰਦੇ ਨੂੰ ਘੜੀਸ ਕੇ ਲੈ ਕੇ ਆ ਰਹੇ ਸੀਗੇ ਤੇ ਪਿੰਡ 'ਚ ਰੌਲਾ ਪਾ ਦਿੰਦੇ ਆ ਕਿ ਇਹੀ ਉਹ ਬੰਦਾ ਹੈ ਜਿਹਨੇ ਉਸ ਸਤਾਰਾਂ ਸਾਲਾਂ ਮਾਸੂਮ ਬੱਚੀ ਦੇ ਨਾਲ ਬਲਾਤਕਾਰ ਜਿਹੜਾ ਕੀਤਾ ਸੀਗਾ। ਇੰਨੀ ਗੱਲ ਕਹਿਣ ਦੀ ਦੇਰ ਸੀ, ਪਿੰਡ ਦੇ ਲੋਕ ਆ ਜਿਹੜੇ ਇਕੱਠੇ ਹੋ ਜਾਂਦੇ ਆ ਤੇ ਉਹਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਆ। ਉੱਥੇ ਅ, ਮਾਰ ਮਾਰ ਉਹਦਾ ਅ, ਖੱਦਾ ਉਠਾ ਦਿੰਦੇ ਆ ਜੀ। ਉਹ ਜਦੋਂ ਵਿਅਕਤੀ ਇਹ ਕਾਬੂ ਕੀਤਾ ਜਾਂਦਾ ਨਾ, ਉਹ ਕਹਿੰਦਾ ਵੀ ਉਹ ਧਰਮ ਸਥਾਨ ਸੀਗਾ ਜਿਹੜਾ ਅ, ਧਰਮ ਸਥਲ ਸੀਗਾ ਮੰਜੂਨਾਥ ਮੰਦਿਰ ਹੈ, ਉਹਦੇ ਕੋਲ ਇੱਕ ਬਾਹੂਬਲੀ ਦਰਵਾਜ਼ਾ ਸੀਗਾ ਤੇ ਦਰਵਾਜ਼ੇ ਦੇ ਨੇੜੇ ਬੈਠਾ ਸੀਗਾ। ਪੰਜ ਲੋਕਾਂ ਨੇ ਉੱਥੋਂ ਫੜਿਆ, ਉਹਨੂੰ ਥਾਣੇ ਲੈ ਕੇ ਜਾ ਰਹੇ ਸੀ ਤਾਂ ਰਸਤੇ 'ਚ ਹੀ ਪਿੰਡ ਵਾਸੀਆਂ ਨੇ ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਪਿੰਡ ਵਾਸੀਆਂ ਦੇ ਵੱਲੋਂ ਉਸ ਵਿਅਕਤੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ। ਇੰਨਾ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਕਿ ਉਹਦੇ ਸਰੀਰ ਤੇ ਸਤਾਰਾਂ ਜਗ੍ਹਾ ਤੇ ਜ਼ਖਮ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਪਿੰਡ ਵਾਸੀ ਆ ਜਿਹੜੇ ਅ, ਉਹਨੂੰ ਪੁੱਛਦੇ ਆ ਕਿ ਅ, ਉਹਨੇ ਲੜਕੀ ਦੇ ਨਾਲ ਇਹ ਗੰਦਾ ਕੰਮ ਕਿਉਂ ਕੀਤਾ ਹੈ? ਤਾਂ ਉਹ ਕਹਿੰਦਾ ਕਿ ਉਹਨੇ ਇਹ ਕੰਮ ਨਹੀਂ ਕੀਤਾ ਹੈਗਾ। ਤਾਂ ਉਹ ਪਿੰਡ ਵਾਲੇ ਪੁੱਛਦੇ ਆ ਕਿ ਤੇਰਾ ਨਾਂ ਕੀ ਹੈ, ਤੇਰੇ ਮਾਂ-ਬਾਪ ਕੀ ਕਰਦੇ ਆ? ਤਾਂ ਉਹ ਦੱਸਦਾ ਹੈ ਅ, ਕਿ ਉਹਦਾ ਨਾਂ ਸੰਤੋਸ਼ ਰਾਓ ਹੈ ਤੇ ਉਹ ਉਡੁਪੀ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਉਹਦੇ ਪਿਤਾ ਇੱਕ ਰਿਟਾਇਰਡ ਅਧਿਆਪਕ ਸੀਗੇ ਤੇ ਮਾਤਾ ਪੀਡਬਲਯੂਡੀ ਵਿਭਾਗ ਦੇ ਵਿੱਚੋਂ ਰਿਟਾਇਰ ਹੋਏ ਸੀਗੇ। ਜਿਵੇਂ ਹੀ ਉਹਨੇ ਪਿੰਡ ਵਾਸੀਆਂ ਨੂੰ ਉਹਦੇ ਬਾਰੇ ਦੱਸਿਆ ਤਾਂ ਪਿੰਡ ਵਾਸੀਆਂ ਨੇ ਉਸ ਵਿਅਕਤੀ ਨੂੰ ਪੁੱਛਿਆ ਕਿ ਕੰਮ ਕੀ ਕਰਦਾ ਹੈ? ਉਹ ਕਹਿੰਦਾ ਜੀ ਮੈਂ ਤਾਂ ਕਰਨਾਟਕਾ ਜ਼ਿਲ੍ਹੇ ਦੇ ਇੱਕ ਪਿੰਡ ਦੇ ਹੋਟਲ ਦੇ ਵਿੱਚ ਕੰਮ ਕਰਦਾ ਹਾਂ। ਪਰ ਉਸ ਨੂੰ ਦੇਖਣ ਤੇ ਉਹਦੇ ਵਾਲਾਂ ਤੋਂ ਐਵੇਂ ਲੱਗ ਰਿਹਾ ਸੀਗਾ ਕਿ ਉਹ ਇੱਕ ਅਪਰਾਧੀ ਅ, ਪ੍ਰਵਿਰਤੀ ਦਾ ਬੰਦਾ ਹੈ। ਚਲੋ ਇੰਨੇ ਨੂੰ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਜੀ। ਪੁਲਿਸ ਉਹਨੂੰ ਫੜ ਕੇ ਲੈ ਜਾਂਦੀ ਹੈ। ਤੇ ਇਸ ਮਾਮਲੇ ਦੇ ਵਿੱਚ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ, ਪੁਲਿਸ ਨੇ ਗੰਭੀਰਤਾ ਨਾਲ ਮਾਮਲੇ ਦੀ ਜਾਂਚ ਹੀ ਨਹੀਂ ਕੀਤੀ। ਅਸਲ 'ਚ ਨਾ ਉਹ ਪੁਲਿਸ ਹੈ ਜਿਹੜੀ, ਕਿਉਂਕਿ ਜਿਹੜਾ ਧਰਮ ਸਥਲ ਮੰਜੂਨਾਥ ਮੰਦਿਰ ਹੈ, ਉਹ ਤੇ ਬਹੁਤ ਵੱਡੇ ਲੋਕ ਆ ਜਿਹੜੇ, ਯਾਨੀ ਕਿ ਜਿਨ੍ਹਾਂ ਦਾ ਬੈਕ ਵੱਡੀ ਸੀਗੀ, ਚਾਹੇ ਉਹ ਰਾਜਨੀਤਿਕ ਲਾ ਲਓ, ਚਾਹੇ ਉਹ ਪ੍ਰਸ਼ਾਸਨਿਕ ਲਾ ਲਓ, ਵੱਡੇ ਪੱਧਰ ਤੇ ਅ, ਉਹਨਾਂ ਦਾ ਲਿੰਕ ਸੀਗੇ। ਇਸ ਕਰਕੇ ਉਹ ਸ- ਅ, ਇਸ ਮਾਮਲੇ ਦੀ ਪੜਤਾਲ ਕਰਨਾ ਹੀ ਨਹੀਂ ਚਾਹੁੰਦੀ ਸੀ। ਇਸ ਕਰਕੇ ਪੁਲਿਸ ਹੈ ਜਿਹੜੀ ਪੱਕੀ ਪਕਾਈ ਖੀਰ ਹੈ ਜਿਹੜੀ, ਯਾਨੀ ਕਿ ਉਹ ਸੰਤੋਸ਼ ਰਾਓ ਨੂੰ ਕਤਲ ਕੇਸ 'ਚ ਫਿੱਟ ਕਰ ਦਿੰਦੀ ਹੈ ਜੀ।
ਇਸ ਪੂਰੇ ਮਾਮਲੇ ਤੋਂ ਬਾਅਦ ਨਾ ਪਿੰਡ ਵਾਲੇ ਆ ਜਿਹੜੇ ਉਹ ਇਸ ਗੱਲ ਨੂੰ ਲੈ ਕੇ ਕਹਿੰਦੇ ਆ ਯਾਰ ਵੀ ਇਹ ਕਿਵੇਂ ਹੋ ਸਕਦਾ ਵੀ ਪੰਜ ਜਣੇ ਨੂੰ ਕਿਵੇਂ ਲੱਗਿਆ ਜਾਂ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਵੀ ਸੰਤੋਸ਼ ਰਾਓ ਹੀ ਬੰਦਾ ਇਹ, ਤੇ ਪੁਲਿਸ ਨੇ ਵੀ ਕੋਈ ਪੜਤਾਲ ਨਹੀਂ ਕੀਤੀ ਹੈਗੀ ਮਾਮਲੇ ਦੀ। ਇਹਨੂੰ ਲੈ ਕੇ ਨਾ ਵੀ ਇਮਾਨਦਾਰੀ ਨਾਲ ਤਫਤੀਸ਼ ਹੈ ਜਿਹੜੀ ਪੁਲਿਸ ਨੇ ਕੀਤੀ ਨਹੀਂ, ਜਿਸ ਤੋਂ ਬਾਅਦ ਫੇਰ ਲੋਕ ਹੈ ਵਿਰੋਧ ਕਰ ਦਿੰਦੇ ਆ। ਇਸ ਤੋਂ ਬਾਅਦ ਕਰਨਾਟਕ ਦੀ ਰਾਜ ਸਰਕਾਰ ਹੈ ਜਿਹੜੀ ਉਸ ਸਮੇਂ ਦੀ, ਉਹ ਨਾ ਕੀ ਕਰਦੀ ਹੈ, ਮਾਮਲੇ ਦੀ ਜਾਂਚ ਜਿਹੜੀ ਉਹ ਸੀ I D ਨੂੰ ਦੇ ਦਿੰਦੀ ਹੈਗੀ ਹੈ। ਇਹ ਤੋਂ ਬਾਅਦ ਮਾਮਲਾ ਜਿਹੜਾ ਸੀ I D ਕੋਲ ਚਲਾ ਜਾਂਦਾ ਤੇ ਇਸ ਮਾਮਲੇ ਦੇ ਵਿੱਚ ਹੁਣ ਤੱਕ ਸੀ I D ਸ਼ਾਮਲ ਹੋ ਚੁੱਕੀ ਸੀ। ਉਸ ਤੋਂ ਸੀ I D ਹੈ ਜਿਹੜੀ ਉਹ ਵੀ ਆਪਦੇ ਮਾਮਲੇ ਦੀ ਪੜਤਾਲ ਸ਼ੁਰੂ ਕਰਦੀ ਹੈ। ਪੜਤਾਲ ਸ਼ੁਰੂ ਕਰਨ ਤੋਂ ਬਾਅਦ ਚਾਰਜ ਸ਼ੀਟ ਹੈ ਜਿਹੜੀ ਅਦਾਲਤ ਦੇ ਵਿੱਚ ਪੇਸ਼ ਕੀਤੀ ਜਾਂਦੀ ਹੈ। ਅਦਾਲਤ ਦੇ ਵਿੱਚ ਪੇਸ਼ ਕੀਤੀ ਜਾਂਦੀ ਹੈ ਤਾਂ ਉਸ ਸਮੇਂ ਲੋਕਾਂ ਨੂੰ ਝਟਕਾ ਲੱਗਦਾ ਜਦੋਂ ਅਦਾਲਤ ਹੈ ਜਿਹੜੀ ਸੰਤੋਸ਼ ਨੂੰ ਬਾਇੱਜ਼ਤ ਬਰੀ ਕਰ ਦਿੰਦੀ ਹੈ, ਕਿਉਂਕਿ ਉਸ ਦੇ ਖਿਲਾਫ ਕੋਈ ਵੀ ਸਬੂਤ ਹੈ ਜਿਹੜੀ ਪੁਲਿਸ ਜਾਂ ਸੀ I D ਪੇਸ਼ ਨਹੀਂ ਕਰ ਸਕੀ ਹੈਗੀ। ਇਸ ਤੋਂ ਬਾਅਦ ਸੰਤੋਸ਼ ਰਾਓ ਹੈ ਜਿਹੜਾ ਇਸ ਮਾਮਲੇ ਦੇ ਵਿੱਚ ਛੇ ਸਾਲ ਜੇਲ੍ਹ ਕੱਟਿਆ ਆਉਂਦਾ ਹੈ। ਛੇ ਸਾਲ ਜੇਲ੍ਹ ਕੱਟਣ ਤੋਂ ਬਾਅਦ ਉਹਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਸਥਾਨਕ ਲੋਕ ਹੈ ਜਿਹੜੇ ਉਹ ਗੱਲਾਂ ਕਰਦੇ ਆ ਕਿ ਪਹਿਲੀ ਥਾਂ ਤੇ ਜਿੱਥੇ ਲੜਕੀ ਦੀ ਲਾਸ਼ ਪਿੰਡ ਵਾਸੀਆਂ ਨੂੰ ਮਿਲੀ ਸੀ, ਉਸ ਜਗ੍ਹਾ ਤੇ ਪਿੰਡ ਵਾਸੀ ਆ ਜਿਹੜੇ ਪਹਿਲਾਂ ਵੀ ਕਈ ਵਾਰ ਚੱਕਰ ਮਾਰਿਆ ਸੀ, ਪਹਿਲਾਂ ਵੀ ਕਈ ਵਾਰ ਲੱਭਿਆ ਸੀ, ਪਰ ਉਸ ਸਮੇਂ ਕੁੜੀ ਦੀ ਲਾਸ਼ ਮਿਲੀ ਨਹੀਂ ਸੀ। ਅਗਲੇ ਦਿਨ ਉਹ ਲਾਸ਼ ਕਿੱਥੋਂ ਆ ਗਈ? ਪਿੰਡ ਵਾਸੀ ਪਿੰਡ ਵਾਲੇ ਕਹਿੰਦੇ ਵੀ ਕਿੱਥੋਂ ਆ ਗਈ ਅਗਲੇ ਦਿਨ ਸਵੇਰੇ ਲਾਸ਼? ਫਿਰ ਦੋ ਦਿਨ ਦਾ ਮੀਂਹ, ਲਗਾਤਾਰ ਮੂਸਲਾਧਾਰ ਬਾਰਿਸ਼ ਹੋ ਰਹੀ ਹੈ, ਲਗਾਤਾਰ ਮੀਂਹ ਪੈ ਰਿਹਾ ਹੈਗਾ, ਪਰ ਜਦੋਂ ਲੜਕੀ ਦੇ ਉੱਥੇ ਲਾਸ਼ ਮਿਲੀ ਹੈ, ਨਾ ਤਾਂ ਉਹਦੇ ਕੱਪੜੇ ਢੰਗ ਨਾਲ ਗਿੱਲੇ ਸੀਗੇ, ਨਾ ਉਹਦਾ ਬੈਗ ਗਿੱਲਾ ਸੀਗਾ, ਨਾ ਹੀ ਲੜਕੀ ਦੀਆਂ ਜੋ ਬੁੱਕਸ ਸੀਗੀਆਂ ਉਹ ਗਿੱਲੀਆਂ ਸੀਗੀਆਂ। ਤਾਂ ਉੱਥੋਂ ਪਿੰਡ ਵਾਸੀ ਆ ਜਿਹੜੇ ਉਹ ਅੰਦਾਜ਼ਾ ਲਾਉਂਦੇ ਆ ਵੀ ਲੜਕੀ ਦਾ ਰੇਪ ਕਿਤੇ ਹੋਰ ਹੋਇਆ, ਉਹਦਾ ਕਤਲ ਕਿਤੇ ਹੋਰ ਹੋਇਆ, ਉਹਦੀ ਲਾਸ਼ ਹੈ ਜਿਹੜੀ ਉਹ ਇੱਥੇ ਪਲਾਂਟ ਕੀਤੀ ਗਈ ਹੈ। ਇੱਥੇ ਨਾਲ ਉਹ ਵੀ ਦੇਖਦੇ ਨੇ ਕਿ ਜਿੱਥੇ ਲੜਕੀ ਦੀ ਲਾਸ਼ ਮਿਲਦੀ ਹੈ ਨਾ, ਉੱਥੋਂ ਇੱਕ ਲੜਕੀ ਦੀ ਇੱਕ ਤਾਂ ਪੈਰ ਦੀ ਚੱਪਲ ਗਾਇਬ ਹੁੰਦੀ ਹੈ, ਇੱਕ ਲੜਕੀ ਨਾ ਮੀਂਹ ਪੈਣ ਕਰਕੇ ਆਪਦੀ ਛਤਰੀ ਨਾਲ ਲੈ ਕੇ ਜਾਂਦੀ ਹੈ, ਛਤਰੀ ਵੀ ਨਹੀਂ ਮੌਕੇ ਤੋਂ ਮਿਲਦੀ ਹੈਗੀ। ਇੱਥੇ ਤੁਸੀਂ ਇੱਕ ਗੱਲ ਹੋਰ ਦੇਖੋ, ਪੁਲਿਸ ਹੈ ਜਿਹੜੀ ਨਾ ਤਾਂ ਉਹ ਚੱਪਲ ਲੱਭਣ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਨੈਚੁਰਲੀ ਗੱਲ ਆ, ਉਹਨਾਂ ਨੇ ਤਾਂ ਵੱਡੇ ਲੋਕਾਂ ਨੂੰ ਬਚਾਉਣਾ ਸੀ ਪੁਲਿਸ ਨੇ ਤਾਂ ਤਾਂ ਇਸ ਕਰਕੇ ਨਾ ਉਹ ਚੱਪਲ ਲੱਭਣ ਦੀ ਕੋਸ਼ਿਸ਼ ਕਰਦੀ ਹੈ ਪੁਲਿਸ, ਨਾ ਛਤਰੀ ਲੱਭਣ ਦੀ ਕੋਸ਼ਿਸ਼ ਕਰਦੀ ਹੈ। ਤੇ ਉਹ ਤਾਂ ਗੱਲ ਇਹ ਹੈ ਵੀ ਜਿਵੇਂ ਉਹ ਪੰਜੇ ਬੰਦਿਆਂ ਨੇ ਲਿਆ ਕੇ ਸੰਤੋਸ਼ ਰਾਓ ਨੂੰ ਫੜਾਤਾ ਸੀਗਾ, ਪੁਲਿਸ ਨੇ ਗ੍ਰਿਫਤਾਰ ਕਰਕੇ ਆਪਦਾ ਖਾਨਾ ਪੂਰਤੀ ਕੀਤੀ। ਉਹ ਛੇ ਸਾਲ ਸੰਤੋਸ਼ ਰਾਓ ਜੇਲ੍ਹ ਵੀ ਕੱਟਿਆ ਆ। ਉਦੋਂ ਮੁੜ ਕੇ ਅਦਾਲਤ ਨੇ ਉਹਨੂੰ ਜਿਹੜੇ ਕੇਸ ਚੋਂ ਬਰੀ ਵੀ ਕਰਤਾ, ਕਿਉਂਕਿ ਉਹਦੇ ਖਿਲਾਫ ਸਬੂਤ ਹੈ ਨਹੀਂ ਸੀਗੇ। ਇਸ ਮਾਮਲੇ ਨੂੰ ਲੈ ਕੇ ਨਾ ਜੋ ਉੱਥੋਂ ਦੇ ਲੋਕ ਹੈ ਉਹ ਗੱਲਬਾਤ ਕਰਦੇ ਆ ਕਿ ਇਸ ਇਲਾਕੇ ਦੇ ਵਿੱਚ ਹੁਣ ਤੱਕ ਇਸ ਤਰ੍ਹਾਂ ਦੇ ਚਾਰ ਸੌ ਤੋਂ ਵੱਧ ਕੇਸ ਹੋ ਚੁੱਕੇ ਆ ਤੇ ਪਚਾਨਵੇਂ ਫੀਸਦੀ ਤੋਂ ਵੱਧ ਇਹਨਾਂ ਕੇਸਾਂ ਦੇ ਵਿੱਚ ਔਰਤਾਂ ਤੇ ਲੜਕੀਆਂ ਦੇ ਨਾਲ ਅੱਤਿਆਚਾਰ ਹੋਇਆ ਸੀ, ਰੇਪ ਹੋਇਆ ਸੀ, ਜਿਸ ਦੀ ਕਦੇ ਜਾਂਚ ਨਹੀਂ ਹੋਈ ਅਤੇ ਨਾ ਹੀ ਇਹਦਾ ਕਦੇ ਖੁਲਾਸਾ ਹੋਇਆ। ਇਹਨਾਂ ਮਾਮਲਿਆਂ 'ਚ ਤੁਹਾਨੂੰ ਮੈਂ ਇੱਕ ਗੱਲ ਹੋਰ ਦੇਖੋ ਦੋਸਤੋ ਤੁਸੀਂ, ਬੜੀ ਦਿਲਚਸਪ ਗੱਲ, ਵੀ ਇਹਨਾਂ ਮਾਮਲਿਆਂ ਨੂੰ ਲੈ ਕੇ ਜੇਕਰ ਕੋਈ ਪੱਤਰਕਾਰ ਆਪਦੇ ਅਖਬਾਰ ਜਾਂ ਚੈਨਲ ਦੇ ਵਿੱਚ ਖਬਰ ਲਗਾਉਂਦਾ ਜਾਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਇਹਨਾਂ ਮਾਮਲਿਆਂ ਦਾ ਖੁਲਾਸਾ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉਹਨਾਂ ਲੋਕਾਂ ਤੇ ਜਾਂ ਪੱਤਰਕਾਰਾਂ ਦੇ ਜਾਂ ਤਾਂ ਝੂਠੇ ਪਰਚੇ ਪਾ ਦਿੱਤੇ ਜਾਂਦੇ ਸੀ ਜਾਂ ਉਹਨਾਂ ਨੂੰ ਮਾਣਹਾਨੀ ਦੇ ਕੇਸ ਦਰਜ ਕਰਕੇ ਉਹਨਾਂ ਨੂੰ ਡਰਾ ਦਿੱਤਾ ਜਾਂਦਾ ਸੀ। ਜੇਕਰ ਕੋਈ ਵਿਅਕਤੀ ਆਰਟੀਆਈ ਇਹਨਾਂ ਮਾਮਲਿਆਂ ਦੇ ਪਾ ਕੇ ਇਹਨਾਂ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦਾ ਸੀਗਾ, ਤਾਂ ਉਹ ਤੇ ਵੀ ਦਬਾਅ ਪਾ ਕੇ ਚੁੱਪ ਕਰਾ ਦਿੱਤਾ ਜਾਂਦਾ ਸੀਗਾ। ਇਸ ਲੜਕੀ ਦੀ ਵੀ ਜਦੋਂ ਪੋਸਟਮਾਰਟਮ ਰਿਪੋਰਟ ਆਈ ਸੀ ਨਾ, ਉਸ ਰਿਪੋਰਟ ਦੇ ਵਿੱਚ ਡਾਕਟਰਾਂ ਨੇ ਵੀ ਆਪਦਾ ਕੰਮ ਸਹੀ ਨਹੀਂ ਕੀਤਾ ਸੀਗਾ, ਕਿਉਂਕਿ ਡਾਕਟਰਾਂ ਨੇ ਜਿਸ ਟੈਕਨੋਲੋਜੀ ਦੇ ਨਾਲ ਪੋਸਟਮਾਰਟਮ ਕਰਨਾ ਸੀ ਨਾ, ਉਹ ਟੈਕਨੋਲੋਜੀ ਨਾ ਵਰਤ ਕੇ ਆਮ ਪੋਸਟਮਾਰਟਮ ਦੀ ਤਰ੍ਹਾਂ ਇਸ ਲੜਕੀ ਦਾ ਪੋਸਟਮਾਰਟਮ ਕੀਤਾ ਗਿਆ ਸੀ। ਲੜਕੀ ਦਾ ਵਿਸਰਾ ਜਿਹੜਾ ਜੋ ਕਿ ਨਾਲੋਂ ਨਾਲ ਪ੍ਰੀਜ਼ਰਵ ਕੀਤਾ ਜਾਣਾ ਚਾਹੀਦਾ, ਸਾਂਭਿਆ ਜਾਣਾ ਚਾਹੀਦਾ ਸੀ, ਉਹ ਵੀ ਨਹੀਂ ਸਾਂਭਿਆ ਗਿਆ ਹੈਗਾ। ਕਰਾਈਮ ਸੀਨ ਦਾ ਜਿਹੜਾ ਹੈਗਾ, ਉਹਦੀ ਬਰੀਕੀ ਨਾਲ ਪੜਤਾਲ ਨਹੀਂ ਕੀਤੀ ਗਈ ਹੈਗੀ। ਡੌਗ ਸਕੁਐਡ ਕੋਈ ਮੌਕੇ ਤੇ ਨਹੀਂ ਪਹੁੰਚਿਆ, ਕੋਈ ਫੋਰੈਂਸਿਕ ਟੀਮ ਨਹੀਂ ਮੌਕੇ ਤੇ ਪਹੁੰਚੀ ਹੈਗੀ। ਵੀ ਕੁੱਲ ਮਿਲਾ ਕੇ ਯਾਨੀ ਕਿ ਉਹੀ ਜਿਵੇਂ ਪਹਿਲਾਂ ਲੋਕਾਂ ਨੇ ਦੱਸਿਆ ਵੀ ਚਾਰ ਸੌ ਦੇ ਕਰੀਬ ਇੱਥੇ ਘਟਨਾਵਾਂ ਹੋ ਚੁੱਕੀਆਂ, ਇਹ ਵੀ ਮਾਮਲੇ ਤੇ ਪਰਦਾ ਪਾਉਣ ਦੀ ਕੋਸ਼ਿਸ਼ ਸੀ। ਤਾਂ ਦੋਸਤੋ, ਇਹ ਭਾਗ ਇੱਕ ਹੈਗਾ ਜੀ, ਇਸੇ ਤਰ੍ਹਾਂ ਇਹ ਦੂਜਾ ਭਾਗ ਹੈ ਜਿਹੜਾ ਤੁਹਾਨੂੰ ਕੱਲ ਫੇਰ ਤੋਂ ਤੁਹਾਡੀ ਕਚਹਿਰੀ 'ਚ ਲੈ ਕੇ ਹਾਜ਼ਰ ਹੋਵਾਂਗੇ।